ਨਮਸਕਾਰ ਦੋਸਤੋ, ਤੁਸੀਂ ਵੇਖ ਰਹੇ ਹੋ ABC news entertainment channel ਅਤੇ ਮੈਂ ਹਾਂ ਭਾਰਤੀ ਵਰਮਾ। ਅੱਜ ਅਸੀਂ ਤੁਹਾਨੂੰ ਲੈ ਕੇ ਚੱਲ ਰਹੇ ਹਾਂ ਬਠਿੰਡਾ ਜ਼ਿਲ੍ਹੇ ਦੇ ਸ਼ਹਿਰ ਰਾਮਪੁਰਾ ਫੂਲ ਵਿਖੇ ਹੋਏ ਰੰਗੀਨ ਸਮਾਗਮ ਵੱਲ, ਜਿੱਥੇ ਔਰਤਾਂ ਵੱਲੋਂ ਤੀਆਂ ਦੀ ਖਾਸ ਰੌਣਕ ਮਨਾਈ ਗਈ। ਜਿਸ ਤਰ੍ਹਾਂ ਪਿਆਰ, ਖੁਸ਼ੀ ਅਤੇ ਸੱਭਿਆਚਾਰ ਦੀ ਝਲਕ ਤੀਆਂ ਤੀਜ ਦੀਆਂ ਵਿੱਚ ਵੇਖੀ ਜਾਂਦੀ ਹੈ, ਉਸੇ ਤਰ੍ਹਾਂ ਇੱਥੇ ਵੀ ਔਰਤਾਂ ਨੇ ਪੂਰੇ ਉਤਸ਼ਾਹ ਨਾਲ ਭਾਗ ਲਿਆ। ਇਸ ਮੌਕੇ ਔਰਤਾਂ ਨੇ ਪਹਿਨੇ ਪੰਜਾਬੀ ਕੁੜਤੇ, ਸਲਵਾਰ, ਪਾਇਆ ਰਵਾਇਤੀ ਗਿੱਧਾ ਤੇ ਬੋਲੀਆਂ ਰਾਹੀਂ ਰੰਗ ਚੜ੍ਹਾ ਦਿੱਤਾ। ਇਹ ਤਸਵੀਰਾਂ ਸਾਫ਼ ਦੱਸ ਰਹੀਆਂ ਹਨ ਕਿ ਸੱਭਿਆਚਾਰ ਅਜੇ ਵੀ ਜਿੰਦਾ ਹੈ ਤੇ ਔਰਤਾਂ ਨੇ ਆਪਣੀ ਭੂਮਿਕਾ ਨਿਭਾਉਂਦਿਆਂ ਸਮਾਂ ਬੰਨ੍ਹ ਦਿੱਤਾ। ਸਾਡੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਸਭ ਤੋਂ ਵਧੀਆ ਕੀ ਲੱਗਿਆ। ਮੈਂ ਹਾਂ ਭਾਰਤੀ ਵਰਮਾ, ਮਿਲਦੇ ਹਾਂ ਅਗਲੀ ਰਿਪੋਰਟ ਵਿੱਚ। ਤੱਕਦੇ ਰਹੋ, ਸਾਡੇ ਨਾਲ ਜੁੜੇ ਰਹੋ। ABC news entertainment, Punjabi ਰੰਗ, ਪੰਜਾਬੀ ਰੀਤ।
ਸਾਰਿਆਂ ਨੂੰ ਰਾਧੇ ਰਾਧੇ, ਕਿਉਂਕਿ ਰਾਧੇ ਰਾਧੇ ਤਾਂ ਵੀ ਬੋਲਣਾ ਜ਼ਰੂਰੀ, ਆਪਾਂ ਸਾਰੇ ਹੀ ਕੀਰਤਨ ਮੰਡਲ ਵਾਲੇ ਆ। ਇੱਕ ਵਾਰ ਜ਼ੋਰ ਦੀ ਆਖੋ, ਰਾਧੇ ਰਾਧੇ, ਰਾਧੇ ਰਾਧੇ। ਤੇ ਜਿਨ੍ਹਾਂ ਦਾ ਇਹ ਰੈਸਟੋਰੈਂਟ ਹੈ, ਉਹ ਵੀ ਠਾਕੁਰ ਜੀ ਨੂੰ ਬਹੁਤ ਮੰਨਦੇ ਨੇ। ਤੰਨੂ ਭਈਆ ਜੀ, ਉਹਨਾਂ ਦੇ ਮਿਸਿਸ ਵੀ ਮੰਡਲੀ ਵਾਲੇ ਨੇ ਤੇ ਉਹਨਾਂ ਦੇ ਬੱਚੇ ਵੀ ਬਹੁਤ ਪ੍ਰੇਮਾਨੰਦ ਜੀ ਮਹਾਰਾਜ ਨੂੰ ਫੋਲੋ ਕਰਦੇ ਨੇ, ਉਹ ਉਹਨਾਂ ਦੇ ਗੁਰੂ ਨੇ। ਉਹਨਾਂ ਲਈ ਵੀ ਇੱਕ ਵਾਰ ਜ਼ੋਰਦਾਰ ਤਾਲੀ ਦੇ ਨਾਲ ਸਵਾਗਤ ਕਰਨਾ ਕਿ ਉਹਨਾਂ ਨੇ ਵਧੀਆ ਸਾਨੂੰ ਸਰਵਿਸ ਦਿੱਤੀ ਹੈ, ਬਹੁਤ ਵਧੀਆ ਸਾਨੂੰ ਮਤਲਬ ਕਿ ਪ੍ਰੈਜ਼ੈਂਟ ਕੀਤਾ ਜੋ ਕੁਛ ਵੀ ਹੈ, ਵਧੀਆ ਸਾਡਾ ਆਦਰ ਸਤਿਕਾਰ ਕੀਤਾ ਹੈ। ਤੇ ਸਾਡੇ ਇੱਕ ਸੱਦੇ ਤੇ ਸਾਰੀਆਂ ਭੈਣਾਂ ਇਕੱਠੀਆਂ ਹੋ ਗਈਆਂ, ਕੁਛ ਰਹਿ ਵੀ ਗਈਆਂ ਵੈਸੇ, ਕਿਉਂਕਿ ਅਸੀਂ ਥੋੜਾ ਲੇਟ ਹੋ ਗਏ ਤੀਆਂ ਦਾ ਫੰਕਸ਼ਨ ਕਰਨ ਲਈ, ਕਿਉਂਕਿ ਹੋਰ ਕੁਛ ਸਾਡੇ ਕੋਲੇ ਵੀ ਟਾਈਮ ਨਹੀਂ ਸੀ, ਲੇਕਿਨ ਫੇਰ ਵੀ ਭੈਣਾਂ ਹੁੰਮ ਹੁਮਾ ਕੇ ਆ ਗਈਆਂ। ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਸਾਰਿਆਂ ਨੂੰ ਤੀਜ ਦੀਆਂ ਬਹੁਤ ਬਹੁਤ ਵਧਾਈਆਂ। ਤੇ ਸਾਰਿਆਂ ਭੈਣਾਂ ਵੀ ਐਵੇਂ ਰੰਗ ਰੰਗੀਲੇ ਵਸਤਰ ਪਹਿਨ ਕੇ ਹਮੇਸ਼ਾ ਸਦਾ ਠਾਕੁਰ ਜੀ ਦੀ ਕਿਰਪਾ ਇਹਨਾਂ ਤੇ ਬਣੀ ਰਹੇ, ਸਦਾ ਸੁਹਾਗਣ ਰਹਿਣ। ਤੇ ਜਿਹੜੀਆਂ ਬੱਚੀਆਂ ਆਈਆਂ, ਉਹਨਾਂ ਦੀ ਮਨੋਕਾਮਨਾ ਹਮੇਸ਼ਾ ਪੂਰਨ ਹੋਵੇ। ਐਵੇਂ ਹੀ ਰੰਗ ਰੰਗੀਲੀ ਤੀਜ ਆਪਾਂ ਹਮੇਸ਼ਾ ਮਨਾਉਂਦੇ ਰਹੀਏ। ਬੋਲੇ ਰਾਧੇ ਰਾਧੇ।
ਹਾਂਜੀ, ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਸੀ ਤੀਜ, ਇਹਦੇ ਵਿੱਚ ਅਸੀਂ ਮੈਡਮ ਵੰਦਨਾ ਜੀ ਦਾ ਤੇ ਰੇਸ਼ਮਾ ਮੈਡਮ ਜੀ ਤੇ ਜੋਤੀ ਮੈਮ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਜੀ। ਇਹਨਾਂ ਨੇ ਸਾਡਾ ਸਾਰਿਆਂ ਦਾ ਦਿਲਾਂ ਦੀ ਰੀਝ ਨਾਲ ਪੂਰਾ ਕੀਤਾ। ਅਸੀਂ ਬਹੁਤ ਜ਼ਿਆਦਾ ਉਤਸ਼ਾਹ ਨਾਲ ਅੱਜ ਤੀਆਂ ਮਨਾਈਆਂ। ਸਾਰਿਆਂ ਨੇ ਆਪਣੇ ਆਪਣੇ ਮਨ ਦੀ ਭੜਾਸ ਜਿਹੜੀ ਆ ਉਹ ਸਭ ਨੇ ਕੱਢੀ। ਮੈਂ ਵੀ ਵੈਸੇ ਬਹੁਤ ਘੱਟ ਨੱਚਦੀ ਹੁੰਦੀ ਹਾਂ, ਪਰ ਅੱਜ ਵੀ ਮੈਂ ਆਪਣਾ ਪੂਰਾ ਗੱਭਰੂ ਕੱਢਿਆ ਜੀ। ਬਹੁਤ ਵਧੀਆ ਲੱਗਿਆ। Thank you ma'am, thank you, sorry team ਦਾ ਬਹੁਤ ਬਹੁਤ ਧੰਨਵਾਦ। Thank you.
ਪਹਿਲਾਂ ਤਾਂ ਸਾਰਿਆਂ ਦਾ ਆਏ ਹੋਏ ਸੱਜਣਾਂ ਦਾ ਜੀ ਆਇਆਂ, ਸਾਰੀਆਂ ਭੈਣਾਂ ਦਾ, ਠੀਕ ਹੈ ਜੀ, ਸਾਰੀਆਂ ਨੂੰਹਾਂ ਨੇ, ਸਾਰੀਆਂ ਸਹੇਲੀਆਂ, ਕੋਈ ਸ਼ੀਤਲਾ ਭਜਨ ਮੰਡਲੀ ਹੈ, ਕੋਈ ਮਾਧਵੀ ਵੱਲਭ ਦੇ ਨਾਲ ਹੈ, ਠੀਕ ਹੈ ਜੀ। ਤੇ ਮਾਧਵੀ ਵੱਲਭ ਵੰਦਨਾ ਤੇ ਨਾਲ ਜੋਤੀ ਤੇ ਨਾਲ ਰੇਸ਼ਮਾ ਦੀਦੀ ਦਾ ਸਾਡੀ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਅੱਜ ਦਾ ਤੀਆਂ ਦਾ ਪ੍ਰੋਗਰਾਮ ਬਣਾਇਆ ਹੋਇਆ। ਅਸੀਂ ਸਾਰੇ ਨਾਲ ਤੇ ਪਹਿਲਾਂ ਕਲੈਪਿੰਗ ਕਰਦੇ ਹਾਂ, ਕਲੈਪਿੰਗ ਕਰੋ ਬਈ ਸਾਰੇ ਜਣੇ। ਤੇ ਨੰਬਰ ਤੇ ਤਿਆਰ ਵੀ ਕਰ ਦੋ ਅਮਨ ਭਈਆ ਵਾਸਤੇ, ਜਿਨ੍ਹਾਂ ਨੂੰ ਆਪਾਂ ਨੂੰ ਨੱਚਣ ਵਾਸਤੇ ਮਜਬੂਰ ਕੀਤਾ, ਕਿਉਂਕਿ ਜੇ ਉਹ ਗਾਣੇ ਨਾ ਲਾਉਂਦੇ ਫਿਰ ਆਪਾਂ ਨੱਚਦੇ। ਬੋਲੀਆਂ ਤਾਂ ਘੱਟ ਜਾਂਦੀਆਂ ਅੱਜ ਕੱਲ੍ਹ, ਠੀਕ ਹੈ।
ਹਾਂਜੀ, ਨਮਸਕਾਰ ਜੀ। ਅੱਜ ਅਸੀਂ ਤੰਨੂ ਬੇਕਰਸ ਦੇ ਆਏ। ਇਹਨਾਂ ਨੂੰ ਵੈਸੇ ਤਾਂ ਕਿਸੇ ਪਹਿਚਾਣ ਦੀ ਜ਼ਰੂਰਤ ਹੀ ਨਹੀਂ ਹੈ। ਇਹ ਸਾਡੇ ਰਾਮਪੁਰੇ ਦੇ ਬਹੁਤ ਹੀ ਜ਼ਿਆਦਾ ਫੇਮਸ ਬੇਕਰਸ ਨੇ ਤੇ ਅੱਜ ਅਸੀਂ ਇੱਥੇ ਆਏ। ਇਹਨਾਂ ਦੀ ਸਰਵਿਸ, ਠੀਕ ਹੈ, ਕਾਊਂਟਰ ਸਰਵਿਸ ਤੇ ਇਹਨਾਂ ਦੇ ਸਟਾਫ ਦੀ ਸਰਵਿਸ ਇੰਨੀ ਕੁ ਜ਼ਿਆਦਾ ਮਾਰਵਲਸ ਸੀ, ਵੰਡਰਫੁਲ ਸੀ ਕਿ ਅਸੀਂ ਇੰਨੇ ਜ਼ਿਆਦਾ ਸੈਟੀਸਫਾਈਡ ਆ ਕਿ ਅਸੀਂ ਅੱਗੇ ਕਿਸੇ ਵੀ ਕੋਈ ਫੰਕਸ਼ਨ 'ਚ ਪਾਰਟਿਸਿਪੇਟ ਕਰਨਾ ਹੋਇਆ ਜਾਂ ਆਉਣਾ ਹੋਇਆ ਤਾਂ ਅਸੀਂ ਇਹਨਾਂ ਨੂੰ ਹੀ ਰਿਕਮੈਂਡ ਕਰਾਂਗੇ। ਸਰਵਿਸ ਬਹੁਤ ਅੱਛੀ ਸੀ, ਸਨੈਕਸ ਬਹੁਤ ਅੱਛੇ ਸੀ, ਵੈਰਾਈਟੀ ਬਹੁਤ ਵਧੀਆ ਸੀ ਤੇ ਸਰਵਿਸ ਵੈਰੀ ਫਾਸਟ ਸੀਗੀ ਤੇ ਕਿਸੇ ਨੂੰ ਵੀ ਜ਼ਿਆਦਾ ਵੇਟ ਨਹੀਂ ਕਰਨੀ ਪਈ। ਬਹੁਤ ਇੰਜੋਏ ਕੀਤਾ। Everything is very nice. ਹਾਲ ਬਹੁਤ ਅੱਛਾ ਹੈ, ਇਕਵਿਪਮੈਂਟਸ ਬਹੁਤ ਅੱਛੇ ਨੇ। Very nice, we are very satisfied. Thank you, thank you.
ਸਾਰਿਆਂ ਨੂੰ ਤੀਜ ਦੀਆਂ ਬਹੁਤ-ਬਹੁਤ ਵਧਾਈਆਂ। ਅੱਜ ਇੱਥੇ ਪ੍ਰੋਗਰਾਮ ਕੀਤਾ, ਬਹੁਤ ਵਧੀਆ ਲੱਗਿਆ। ਰੇਸ਼ਮਾ ਭਾਬੀ ਜੀ, ਵੰਦਨਾ ਤੇ ਜੋਤੀ ਕਰਕੇ ਅਸੀਂ ਅੱਜ ਇਕੱਠੇ ਹੋਏ ਹਾਂ, ਨਹੀਂ ਤਾਂ ਮੈਨੂੰ ਲੱਗ ਰਿਹਾ ਸੀ ਕਿ ਇਸ ਸਾਲ ਸਾਡਾ ਜਿਹੜਾ ਫੰਕਸ਼ਨ ਹੈ ਤੀਜ ਦਾ, ਉਹ ਹੋਏਗਾ ਨਹੀਂ, ਪਰ ਭਾਬੀ ਦੀ ਹਿੰਮਤ ਨਾਲ ਅਸੀਂ ਅੱਜ ਆਏ ਹਾਂ। ਬਹੁਤ ਆਨੰਦ ਕੀਤਾ ਸਾਰਿਆਂ ਨੇ, ਬਹੁਤ ਵਧੀਆ ਆਪਦੀ ਆਪਦੀ ਜੋ ਪਰਫਾਰਮੈਂਸ ਸੀ ਕੀਤੀ ਹੈ, ਗਿੱਧਾ ਕੀਤਾ, ਨਾਚ ਕੀਤਾ ਤੇ ਸਾਰਿਆਂ ਨੇ ਬਹੁਤ ਅੱਛਾ ਬੋਲਿਆ, ਖਾਸ ਕਰਕੇ ਵੰਦਨਾ ਭੈਣ ਨੇ ਸਾਡੇ ਨੇ। ਠੀਕ ਹੈ, ਅਸੀਂ ਇਹ ਕਹਿੰਦੇ ਹਾਂ ਕਿ ਹਰ ਸਾਲ ਅਸੀਂ ਇਹ ਤੀਆਂ ਮਨਾਉਂਦੇ ਰਹੀਏ, ਕਿਉਂਕਿ ਇਹ ਤੀਆਂ ਜਿਹੜੀਆਂ ਉਹ ਸਾਡਾ ਪੁਰਾਣਾ ਸੱਭਿਆਚਾਰ ਦਰਸਾਉਂਦਾ ਹੈਗਾ। ਕਿਵੇਂ ਪੁਰਾਣੇ ਟਾਈਮ ਦੇ ਵਿੱਚ ਕੁੜੀਆਂ ਇਕੱਠੀਆਂ ਹੁੰਦੀਆਂ ਸੀ, ਚਰਖੇ ਕੱਤਦੀਆਂ ਸੀ, ਗਿੱਧਾ ਪਾਉਂਦੀਆਂ ਸੀ, ਪੀਂਘਾਂ ਝੂਟਦੀਆਂ ਸੀ। ਤੇ ਉਹ ਅਸੀਂ ਹੁਣ ਇਹ ਤੀਆਂ ਅਸੀਂ ਤਾਂ ਮਨਾਉਂਦੇ ਹਾਂ ਕਿ ਆਉਣ ਵਾਲੀ ਪੀੜ੍ਹੀ ਨੂੰ, ਸਾਡੀਆਂ ਕੁੜੀਆਂ ਨੂੰ, ਬਹੂਆਂ ਨੂੰ, ਸਾਰੀਆਂ ਨੂੰ ਪਤਾ ਲੱਗੇ ਕਿ ਤੀਆਂ ਕੋਈ ਤਿਉਹਾਰ ਹੁੰਦਾ ਸੀ, ਇਹ ਲੁਪਤ ਨਾ ਹੋ ਜਾਏ। ਇਸ ਕਰਕੇ ਅਸੀਂ ਹਰ ਸਾਲ ਤੀਆਂ ਮਨਾਉਂਦੇ ਹਾਂ। ਸਾਰਿਆਂ ਨੂੰ ਤੀਆਂ ਦੀਆਂ ਬਹੁਤ ਬਹੁਤ ਵਧਾਈਆਂ। Thank you.